ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਮਿੱਲ ਚੱਲੇ ਹਾਂ 150 ਵਾਲੀ ਪਰਚੀ ਲੈ ਕੇ ਅੱਜ। ਦੇਖਦੇ ਆ, ਹੌਲੀ ਹੌਲੀ ਚੱਲਦੇ ਆ, ਕਿੰਨਾ ਟਾਈਮ ਲੱਗਦਾ। ਅੱਗੇ 120 ਕੁਇੰਟਲ ਨੂੰ ਤਕਰੀਬਨ 1 ਘੰਟਾ 20-25 ਮਿੰਟ ਲੱਗ ਜਾਂਦੇ ਆ। ਅੱਜ 1.5 ਘੰਟੇ ਦੇ ਉੱਪਰ ਲੱਗੂਗੀ, ਹੌਲੀ ਜਾਣਾ ਪੈਣਾ ਆਰਾਮਦਾਰੀ ਗੱਲ। ਤੇ ਟਰੈਕਟਰ ਵੀ ਛੋਟਾ, ਉਹਦੇ ਨਾਲ ਹੌਲੀ ਹੌਲੀ ਚੱਲਾਂਗੇ। ਆਹੀ 10-20 ਮਿੰਟ ਹੋਰ ਲੱਗ ਜੂ। ਐਂ ਤਾਂ ਹਰਸ਼ਵੀਰ ਨੇ ਜਾਣਾ ਏ, ਪਰ ਉਹਦੀ ਪਰਚੀ ਅੱਜ ਆਉਣੀ ਆ ਹਲੇ, ਨਹੀਂ ਤਾਂ ਉਹਨੇ ਪਾ ਲੈ ਜਾਣੀ ਸੀ ਟਰਾਲੀ। ਉਹ ਕਹਿੰਦਾ ਵੀ ਤੂੰ ਮੇਰੇ ਵਾਲੀ 100 ਵਾਲੀ ਪਾ ਲੈ ਜਾਈਂ, ਪਰ ਹੁਣ ਉਹਦੀ ਜਾਂ ਪਰਚੀ ਨਹੀਂ ਹਲੇ ਆਈ ਹੈਗੀ, ਜਿਹਦੇ ਕਰਕੇ ਮੈਂ ਕਿਹਾ ਚੱਲ ਉਹ 9-10 ਕੁ ਵਜੇ ਆ ਜਾਊਗਾ। ਮੈਂ ਕਿਹਾ ਮੈਂ ਚੱਲਦਾ ਫਿਰ, ਜੇ ਉਹਦੀ ਪਰਚੀ ਨਿਕਲੀ ਉਹ ਵੀ ਤਾਂ, ਕਿਆ ਪਤਾ ਸਪਲਾਈ ਕੱਢਣੀ ਹੋਣੀ ਅੱਜ, ਜੇ ਕੱਢੀ ਤਾਂ ਉਹਦੀ ਪਰਚੀ ਆਉਣੀ ਆ, ਜੇ ਨਾ ਕੱਢੀ ਨਹੀਂ ਫਿਰ ਆਉਣੀ ਹੈਗੀ। ਚੱਲਦੇ ਉਧਰ ਬਾੜੇ ਚ ਨੂੰ, ਪਾਈਏ ਜਾ ਕੇ ਟਰਾਲੀ, ਦੇਖੀਏ। ਹੋਰ ਭਲਵਾਨ ਕਿੱਦਾਂ? ਭਲਵਾਨ ਵੀ ਚੱਲਿਆ ਬਾਈ, ਮੇਰੇ ਤੇ 10 ਮਿੰਟ ਬਾਅਦ ਤੁਰੂੰਗਾ ਇਹ।
ਸਤਿ ਸ੍ਰੀ ਅਕਾਲ ਜੀ।
ਲੈ ਫੜ, ਦੇਖੀਏ ਪਾ ਕੇ ਪੈਂਦੀ ਕਿ ਨਹੀਂ।
ਪਊਗੀ।
ਹੋਰ ਜੈਕ ਚੱਕਣਾ ਪਊਗਾ ਥੋੜਾ ਜਿਹਾ।
ਜੈਕ ਹੁਣ ਕਿੰਨਾ ਕੁ ਚੱਕ ਲੂੰਗਾ? ਸਟੈਂਡ ਤਾਂ ਫ੍ਰੀ ਹੋਇਆ ਵਾ। ਐਂ ਮੈਂ ਮੋੜੂੰਗਾ। ਕਾਹਨੂੰ ਰੱਜ ਦੇ ਤਜਰਬਾ ਕਰਦਾ ਹੈਗਾ।
ਮਾੜਾ ਜਿਹਾ ਪਿੱਛੇ ਹੋਰ ਕਰੋ ਜੀ, ਹੋਰ ਬਸ। ਚੱਕਦਾ ਜੀ। ਬਸ ਲੱਗ ਗਿਆ। ਚੱਕਦਾ ਵੀਰੇ। ਜੈਕ ਹੋਇਆ ਨਹੀਂ ਫ੍ਰੀ ਹਲੇ ਜੀ? ਹੁਣ ਹੋਇਆ। ਬਾ ਹੋ ਗਿਆ ਵੀਰੇ। ਪਿੱਛੇ ਨੂੰ ਕਰਿਓ ਮਾੜਾ ਜਿਹਾ, ਇੱਟ ਤਾਂ ਹਟਾ ਹੋਣੀ ਹੈ ਜੀ। ਇਹ ਟੂਲ 'ਚ ਰੱਖਣਾ ਹੈ ਜੀ? ਠੀਕ ਹੈ।
ਦੂਰ ਪੈ ਜਾਂਦੀ ਕਦੇ।
ਹਾਂਜੀ, ਹਾਂਜੀ। ਠੀਕ ਹੈ, ਰੱਖ ਦਿੰਦੇ ਆ। ਓਕੇ।
ਲਓ ਜੀ, ਮਿੱਲ ਪਹੁੰਚ ਗਏ। ਟਾਈਮ ਲੱਗ ਗਿਆ ਤਕਰੀਬਨ 1 ਘੰਟਾ 40 ਮਿੰਟ, 20 ਕੁ ਮਿੰਟ ਵੱਧ ਲੱਗੇ ਅੱਗੇ ਨਾਲੋਂ, 15। ਉਹ ਗਾਹਾਂ ਮਿੱਠੂ ਭਲਵਾਨ ਖੜਾ ਉਡੀਕਦਾ, ਮੇਰੇ ਨਾਲੋਂ ਪਹਿਲਾਂ ਪਹੁੰਚ ਗਿਆ ਉਹ। ਆਹ ਟਰਾਲੀਆਂ ਖੜੀਆਂ ਬਿਨਾਂ ਪਰਚੀ ਵਾਲੀਆਂ ਹਲੇ, ਜਿਨ੍ਹਾਂ ਨੂੰ ਪਰਚੀਆਂ ਮਿਲੀਆਂ।
ਤੂੰ ਮੇਰੇ ਨਾਲੋਂ ਪਹਿਲਾਂ ਪਹੁੰਚ ਗਿਆ ਹੈਂ? ਨੰਬਰ ਲਾ ਗਿਆ ਪਹਿਲਾਂ ਨੰਬਰ। ਲਓ ਜੀ, ਪਹੁੰਚ ਗਏ। ਭਲਵਾਨ ਉਡੀਕ ਰਿਹਾ ਪਰਚੀ ਨੂੰ।
ਲੈ ਬਾਈ, ਤੇ ਦਮ ਟਰੈਕਟਰ 9 ਲੀਟਰ ਚ ਆ ਗਿਆ ਕਿ ਉਰੇ ਹੈ? ਮਹਿੰਦਰੇ ਦਾ ਮੁਕਾਬਲਾ ਕੋਈ?
ਨਾ, 9 ਨਹੀਂ, 9 ਨਹੀਂ, 7।
ਆਹੋ, 7 ਚ।
7 ਚ ਆਇਆ।
ਫੇਰ ਦੇਖ ਲੈਣਾ, 150 ਕੁਆਂਟਲ ਗੰਨਾ ਵਾਲਾ।
150 ਨਹੀਂ ਹੁੰਦਾ, ਘਟੂਗਾ।
ਹੋ ਜਾਣਾ ਮੇਰੇ ਹਿਸਾਬ ਨਾਲ ਤਾਂ ਹੋ ਜੂਗਾ।
ਹੈਂ, ਦੇਖਦੇ ਆ ਬਾਕੀ। ਆਓ ਭਾਈ, ਟਰਾਲਾ ਵੀ 18.5 ਆਈ।
ਹਾਂ, ਲੰਬਾਈ ਵੀ ਵੱਧ ਗਈ।
ਉਹ ਪਿੱਛੇ ਤੱਕ ਲੱਦਿਆ ਪਿਆ।
ਮੂਹਰੇ ਨੂੰ ਵੀ ਫੁੱਟ ਕੱਢਿਆ ਵਾ।
ਮੂਹਰੇ ਨੂੰ ਵੀ ਹੈਗਾ ਵਾ। ਗੰਨਾ ਵੀ ਫਿਰ 18 ਏ। ਵਿੱਚ 95 ਅੱਧਾ। ਚੱਲ 18, 95 ਨਾਲੋਂ 18 ਚ ਵਜਨ ਜ਼ਿਆਦਾ।
18 ਦਾ ਵਜਨ ਜ਼ਿਆਦਾ 95 ਨਾਲ। ਉੱਪਰ ਲੱਦਿਆ ਮੈਂ ਕਹਿੰਦਾ 18।
18 ਉੱਪਰ ਆ। ਦੇਖਦੇ ਆ ਬਾਕੀ।
ਇੱਧਰ ਨੂੰ ਟਾਈਮ ਜ਼ਿਆਦਾ ਲੱਗਦਾ ਹੈ ਨਾ, ਪਰ ਜੇ ਆਹ ਸੜਕ ਬਣੀ ਵੀ ਹੋਵੇ ਫਿਰ ਤਾਂ ਘੰਟਾ ਲੱਗੇ ਜਮਾਂ ਹੀ ਬਸ।
ਫੇਰ ਬਹੁਤ ਨੇੜੇ ਆ। ਹੁਣ ਮੈਨੂੰ ਪੂਰਾ ਟਾਈਮ ਲੱਗਿਆ ਘਰ ਤੇ ਬਾਹਰ ਨਿਕਲ ਕੇ, ਮਤਲਬ ਜਿੱਥੇ ਆਪਾਂ ਚੱਲਦੇ ਆ ਪਿੰਡ ਤੇ, 1 ਘੰਟਾ 20 30 35 ਮਿੰਟ ਲੱਗ ਗਏ।
ਹੂੰ ਹੂੰ
ਦੂਏ ਨੂੰ ਲੱਗਦੇ ਮਿੱਠੂ ਮੈਨੂੰ 1 ਘੰਟਾ 20 25 ਮਿੰਟ, 10 12 ਮਿੰਟ ਦਾ ਫਰਕ ਪਿਆ।
ਆਹ ਊਂ ਆਪਾਂ ਇੱਕ ਵਾਰ ਪਹਿਲੀ ਵਾਰ ਊਂ ਵੀ ਆਰਾਮ ਨਾਲ ਆਉਂਦਾ ਬੰਦਾ ਹੌਲੀ ਹੌਲੀ, ਅਗਲਾ ਊਂ ਵੀ ਦੇਖੀ ਜਾਂਦਾ ਵੀ ਠੀਕ ਆਉਂਦਾ।
ਆਰਾਮਦਾਰੀ ਫਰਕ ਹੁੰਦਾ ਨਾ।
ਬਾਕੀ ਜ਼ੋਰ ਤਾਂ ਲੈਂਦਾ ਹੀ ਆ ਮਾੜਾ ਮੋਟਾ।
ਨਹੀਂ, ਜ਼ੋਰ ਤਾਂ ਲੈਣਾ ਹੀ ਆ, ਹੁਣ ਜਾਨ ਤਾਂ ਕੱਢਣੀ ਓ ਆ, ਛੋਟੇ ਟਰੈਕਟਰ ਆ।
ਹੂੰ
ਉਹ ਐ ਵੀ ਜਿਹੜਾ ਦੂਆ ਸਿਰ ਮਾਰੀ ਜਾਂਦਾ ਨਾ, ਉਹ ਨਹੀਂ ਮਾਰਦਾ।
ਹੂੰ ਐ ਵੀ ਨੀ ਕਰਦਾ ਹੁਣ ਉਹ ਤਾਂ ਐ ਕਰਦੇ ਆਉਂਦੇ,
ਹਾਂ, ਐ ਨਹੀਂ ਕਰਦਾ। ਹਾਂ, ਉਹ ਚੀਜ਼ ਨਹੀਂ ਕਰਦਾ ਹੈਗਾ, ਸਿੱਧਾ ਚੱਲਦਾ ਹੈ ਨਾ।
ਉਹ ਤਾਂ ਹੈਗਾ ਫਰਕ।
ਦੇਖੀਏ ਪਰਚੀ, ਇੰਨੇ ਨੂੰ ਵਿੱਚ ਟਰਾਲੀਆਂ ਪਈ ਜਾਂਦੀਆਂ ਕਿ।
ਚੱਲ ਦੇਖੀ ਚੱਲ। ਹਾਂ, ਕਿਤੇ ਵਿੱਚ ਹੋਰ ਉਹੀ 50 ਆ ਜਾਣ, ਬਚਾਉਂਦੇ ਰੇੜੀਆਂ ਦੇ ਮਾਰੇ ਕਿਤੇ ਕੰਮ ਹੋਈ ਹੋ ਜਵੇ।
ਹੁਣ 18.5 ਦੇ ਪਿੱਛੇ ਵੀ ਦੇਖ ਲੈ, ਘੱਟੋ ਘੱਟ 3 ਫੁੱਟ ਆ ਉਹ। ਬਾਕੀ ਦੇਖਦੇ ਆ ਹੁਣ, ਵਜਨ ਤਾਂ ਰਾਤ ਨੂੰ ਪਤਾ ਲੱਗੂ ਜਿਹੜੇ ਟਾਈਮ ਚੁੱਕੂਗੇ।
ਹੋਰ ਫਿਰ ਰਾਤ ਨੂੰ ਕਿਆ ਤੇਰਾ ਆ ਜਾਣਾ ਮੈਨੂੰ ਲੱਗਦਾ ਸ਼ਾਮ 6-7 ਵਜੇ ਨੂੰ ਆਪਾਂ।
ਨਹੀਂ, ਰਾਤ ਹੋ ਜਾਣੀ ਮੈਨੂੰ ਪਤਾ।
60 ਕੇ ਟਰਾਲੀਆਂ
92 ਆ।
ਆ, 92 ਆ ਬਾਈ, 92 ਫੇਰ ਤਾਂ ਕਢਾ ਕੇ ਲੰਘ ਜਾ,
ਰਾਤ ਦੇ 10 11 11 12।
ਇਹੀ ਹੋ ਸਕਦਾ ਹੁਣ ਤਾਂ।
ਨਾ ਮੈਂ ਚੱਲਿਆ, ਤੈਂ ਦੇਖਣ ਅੱਗੇ ਕਰਨਾ ਹੋਇਆ ਕਰਦੀ ਨਹੀਂ, ਖੜਾ ਉਰੀ ਇੱਥੇ ਖੜਾ ਰਹਿਣ ਦੇਣਾ ਆਪਾਂ ਨੇ।
ਹੂੰ ਹੂੰ
ਐ ਉਹ ਕਰਨਾ, ਮੈਂ ਪਿਆਜ਼ਾਂ ਨੂੰ ਪਾਣੀ ਲਾਉਣਾ ਜਾ ਕੇ ਯਾਰ।
ਪਿਆਜ਼ ਲੱਗ ਗਏ, ਹਲੇ ਰਹਿੰਦਾ ਕਿਆ ਹੈ।
ਇੱਕ 11 ਰਹਿੰਦਾ, ਉਹਨਾਂ ਨੇ ਲਾ ਦੇਣਾ, ਨਾਲੇ ਦੂਜਿਆਂ ਨੂੰ ਪਾਣੀ ਲਾਉਣਾ।
ਹੂੰ
ਪਾਣੀ ਲਾ ਕੇ ਭੱਜੇ ਆਉਣਾ, ਨਾਲੇ ਆਗ ਚਕਾਏ ਆਉਣੇ ਉਹਨਾਂ ਤੇ, ਟਰੈਕਟਰ ਨਹੀਂ ਚਲਾਉਣੇ ਵਾਲਾ ਕੋਈ।
ਆਹੋ, ਊਂ ਵੀ ਵਿਹਲੇ ਖੜੇ ਆ ਉਹ।
ਹਾਂ, ਫੇਰ ਭੱਜੇ ਆਉਣਾ ਸ਼ਾਮ ਨੂੰ, ਉੱਥੇ ਕਿਆ ਲੱਗਣਾ।
ਹੂੰ
ਦੇਖਦਾ ਕੰਮ ਵੱਲੋਂ, ਮੈਂ ਕਹਿੰਦਾ ਵੀ ਚੱਲ ਤੇਰੇ ਗੈਲੇ ਚੱਲਦਾ ਮੋਟਰਸਾਈਕਲ ਪਰ।
ਆਹੋ,
ਆ ਜਾਣ ਤੈਨੂੰ ਪਰਚੀ ਲੈ ਕੇ, ਕਿਆ ਕਹਿੰਦਾ ਉਹ।
ਪਰਚੀ ਮਿਲ ਗਈ, ਮਿੱਠੂ ਭਲਵਾਨ ਹੋ ਗਿਆ ਐਂਟਰ। ਲੱਗਿਆ ਕਰਨਾ ਰੇੜੀਆਂ ਵੀ ਦੇਖਦੇ ਗਾਹਾਂ ਜਾ ਕੇ ਕਿੰਨੀਆਂ ਕਾ, ਵੀ ਕਿੰਨਾ ਕੁ ਟਾਈਮ ਲੱਗਦਾ ਇਹਨੂੰ। ਕਿਆ ਪਤਾ ਨੇ ਮੇਰੇ ਗੈਲੇ ਵਿਹਲਾ ਹੋਣਾ। ਉੱਪਰ ਗੰਨੇ ਦੇਖ ਲੈ ਕਿੱਧਰ ਨੂੰ ਕੱਢੀ ਬੈਠਾ। ਗੰਨੇ ਦੇਖ ਲੈ, ਆਹ ਰੇੜੀ ਦੇ ਗੰਨੇ ਹੀ ਬਾਹਰ ਕੱਢੀ ਫਿਰਦਾ। ਬਾਕੀ ਦੇਖਦੇ ਆ ਜੀ ਕਿੰਨੀਆਂ ਕੁ ਉੱਧਰ ਜਾ ਕੇ। ਹੁਣ ਪਰਚੀ ਹੁਣ ਮਿਲੀ, ਉਹਦੇ ਕਰਕੇ ਐਂਟਰ ਲੇਟ ਹੋ ਗਏ, ਨਹੀਂ ਤਾਂ ਪਹਿਲਾਂ ਐਂਟਰ ਹੋ ਜਾਣਾ ਤਾਂ ਇਹਨੇ ਵੀ। ਤੇ ਜਾਣਾ ਕੈਂਸਲ ਕਰਤਾ, ਮੈਂ ਕਿਹਾ ਛੱਡ ਫਿਰ। ਇਹਨੂੰ ਮੈਂ ਬੁਲਾਇਆ ਤਾਂ ਵੀ ਆ ਜਾ, ਤੈਨੂੰ ਪਰਚੀ ਮਿਲ ਜਾਣੀ। ਮੈਂ ਕਿਹਾ ਭੋਲੂ ਬਾਈ ਨੇ ਮੇਰੇ ਨਾਲ ਲੜ ਪੈਣਾ ਵੀ ਆਹ ਭੱਜਿਆ ਆ, ਇਹਨੂੰ ਪਰਚੀ ਅਜੇ ਮਿਲੀ ਨਹੀਂ ਤੇ ਇਹਨੂੰ ਉੱਥੇ ਛੱਡਿਆ ਆ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਅੱਜ ਕੈਂਸਲ ਹੀ ਕਰਤਾ। ਫਿਰ ਉਹਨੂੰ ਤਰਨੀ ਨੂੰ ਸਮਝਾਤਾ ਵੀ ਪਾਣੀ ਲਾ ਦੇ ਪੁੱਤ, ਜਿਹੜੇ ਪਿਆਜ਼ ਲਾਉਣੇ ਆ, ਆ ਇਕੱਠੇ ਕਰ ਲਿਓ। ਚਲੋ ਉਮੀਦ ਆ ਵੀ ਮੈਂ ਵੀ ਰਾਤ ਨੂੰ 10-11 ਕੁ ਵਜੇ ਤੱਕ ਵਿਹਲਾ ਹੋਣ ਦੀ ਉਮੀਦ ਆ। ਬਾਕੀ ਚੱਲਣ ਪਰ ਆ, ਜੇ ਚੱਲੀ ਗਿਆ ਫਿਰ ਤਾਂ ਹਨੇਰੀਆਂ ਠਾਲ ਦਿੰਦਾ। ਇੱਧਰ ਆਹੀ ਦੋ ਤਿੰਨ ਲਾਈਨਾਂ ਏ, ਬਾਕੀ ਉੱਧਰ ਦੇਖ ਲੈਂਦੇ ਆ ਜੇ ਹੋਈਆਂ, ਉਹ ਪੱਕਾ ਨਹੀਂ ਪਤਾ ਵੀ ਉੱਧਰ ਵੀ ਹੈਗੇ ਕਿ ਨਹੀਂ। ਹਾਲ ਦੀ ਘੜੀ ਤਾਂ ਚੱਲਦਾ ਪੂਰਾ ਐਨ ਝੋਕ ਉਹਦੇ ਗਾਣੇ, ਬਾਕੀ ਦੇਖਦੇ ਆ ਜੀ। ਇਹ ਮਿੱਠੂ ਖੁਸ਼ ਆ। ਕਿੰਨੀਆਂ ਏ? 16, 17, 18, 19, 20, 21 ਆ।
16 ਦੇ 4 20 ਬਸ ਹੋ ਜਾਣਾ ਮੈਂ 2 ਵਜੇ ਨੂੰ ਵਿਹਲਾ।
ਆਏ ਹਾਏ ਹਾਏ,
ਤੈਨੂੰ ਰਾਤ ਦੇ 2 ਵੱਜ ਜਾਣੇ।
21 ਆ ਬਸ। 21 ਨੂੰ ਮੰਨ ਕੇ ਚੱਲ, ਅੰਦਰ ਸਣੇ ਲਾ ਲਾ, ਚੱਲ 4 25 ਹੋਣਗੀਆਂ।
ਹੂੰ।
24 ਰੱਖ, 24 ਨੂੰ ਹੋ ਗਿਆ ਇਹ 12 ਟਰਾਲੀਆਂ, 12 ਤੀਆ 36 ਟਰਾਲੀਆਂ ਤੇਰੇ ਮੂਹਰੇ।
ਹਾਂ,
ਮੇਰੇ ਮੂਹਰੇ 80 85 ਆ।
ਫਿਰ ਦੁੱਗਣੀ ਆ, 72 ਲਾ ਲਾ।
72, ਮੈਨੂੰ ਦੁੱਗਣਾ ਟਾਈਮ ਲੱਗ ਜਾਣਾ।
ਜਾਂ ਫਿਰ ਵੀ ਟਾਈਮ ਸਿਰ ਆ।
ਨਾ ਨਾ, ਠੀਕ ਆ।
ਸਪਲਾਈ ਤੇ ਪਹਿਲਾਂ ਹੀ ਆਏਗਾ ਨਾ ਗਾਂ।
ਉਦੋਂ ਤੈਨੂੰ ਕਹਿਤਾ ਹਟਿਆ, ਤੂੰ ਆਇਆ ਨਹੀਂ।
ਉਦਣ ਫਿਰ ਵੀ ਮੈਂ ਠੀਕ ਹੀ ਰਿਹਾ, 20 ਕੁ ਤੀਆਂ ਉਦਣ ਵੀ।
ਸਵੇਰੇ ਹੋਰ ਵੀ ਘੱਟ ਤੀਆਂ, ਪੰਜ ਤੀਆਂ ਸਵੇਰੇ, ਜਦ ਤੈਨੂੰ ਕਿਹਾ ਤਾਂ ਵੀ ਆ ਜਾ। ਅਸੀਂ ਵੀ ਤਾਂ ਐਂਟਰ ਹੋਈ ਆ ਪਰਚੀ ਫੜ ਕੇ, ਉੱਕਣਾ ਹੀ ਤੈਨੂੰ ਕਰਾ ਦੇਣਾ ਤਾਂ।
ਪਰੌਂਠਿਆਂ ਦਾ ਖੁਸ਼ਬੂ ਹੀ ਆਉਂਦੀ ਹੈ। ਪਹਿਲਾਂ ਮੈਂ ਕਹਿੰਦਾ ਦੇਖ ਨਾ ਲਈਏ ਦੋ ਬਾਹਰ ਚੱਲਦੇ ਆਂ।
ਇਹਨਾਂ ਦੇ ਪਰੌਠੇ ਖਾ ਕੇ ਨਹੀਂ ਚੰਗੇ ਯਾਰ, ਪਰੌਠੇ ਸਾਲੇ ਇਹਨਾਂ ਦੇ ਖਰਾਬ ਕਰਦੇ ਆ। ਚੱਲ ਦੇਖਦੇ ਆ ਹੁਣ।
ਭਟੂਰੇ ਦੇਖ ਲੈਂਦੇ ਬਾਹਰ, ਫਿਰ ਪਰੌਂਠੇ ਰਹਿਣ ਦੇ। ਇੱਧਰ ਸਾਲਾ ਖਾਲੀ।
ਮਿੱਠੂ, ਮੈਂ ਕਹਿੰਦਾ ਇਹ ਟਰੱਕ ਸਭ ਤੇ ਲੋਟ ਆ।
ਹੋਰ ਐਲ ਵੀ ਠੀਕ ਆ ਆਪਣਾ, ਨਾਲ ਠੰਡ ਬਚਾਓ, ਗਰਮੀ ਠੰਡ ਸਭ ਕਰ ਦੇ, ਠੀਕ ਨੀ?
ਦੇਤਾ ਸੀ।
ਲਿਆ ਰੇੜੀ ਵਾਲੀ ਪਰਚੀ ਮੇਰੇ ਮੰਗਣਾ ਏ।
ਨਹੀਂ, 100 ਹੋ ਜਾਣਾ ਇਹ।
ਨਹੀਂ, 100 ਤਾਂ ਨਹੀਂ ਹੁੰਦਾ।
ਉਹ ਹੋ ਜਾਣਾ 100, ਦੇਖ ਲਈ ਤੂੰ।
ਨਹੀਂ, 100 ਨਹੀਂ ਹੁੰਦਾ। ਕਿੰਨਾ ਕੁ ਸੱਪੇ ਸੱਪੇ ਆ ਯਾਰ।
ਮਿੱਠੂ, ਟਰੱਕ ਆ ਇਹ, ਟਰੱਕ ਆ ਇਹ।
ਫੇਰ ਵੀ ਟਰੱਕ ਹੋਵੇ ਇੰਨਾ ਕੁ ਆ।
ਮੇਰੇ ਮੂਹਰੇ ਹੁਣ 60 ਰਹਿ ਗਈਆਂ ਪੂਰੀਆਂ।
ਬਸ ਇੰਨੇ ਕੁ ਤਾਂ ਹੁਣ ਸ਼ਾਮ ਤਾਂ ਹੋਏ ਜਾਣੀ।
ਨਾ, ਹੁਣ ਤਾਂ ਰਾਤ ਹੋ ਜਾਣੀ। ਇਹਨੇ ਜੁਕ ਜਾਣਾ ਹੁਣ, ਜੁਕਣੇ ਦੇ ਬਾਅਦ ਫੇਰ 20 ਹੋਰ ਜੁਕ ਜੂ, 15।
2 ਘੰਟੇ ਲੱਗ ਜਾਣੇ।
ਮੈਂ ਕਹਿੰਦਾ ਰਾਤ ਨੂੰ 8 ਵਜੇ ਵੀ ਵਿਹਲਾ ਹੋ ਜਾਵਾਂ, ਉਹ ਵੀ ਠੀਕ ਹੈ ਯਾਰ, ਉਹ ਵੀ ਬਹੁਤ ਆ।
ਹੁਣ ਤਾਂ ਵਿਹਲਾ ਕਰਾ ਕੇ ਜਾਣਾ ਪੈਣਾ।
ਨਾ, ਉਹ ਤਾਂ ਵਿਹਲਾ ਕਰਾ ਕੇ ਹੀ ਜਾਊਂਗਾ, ਹੁਣ ਨਹੀਂ ਭੱਜਣਾ ਹੈਗਾ। ਹੁਣ ਕੈਂਸਲ ਕਰਤਾ ਭੱਜਣਾ।
ਆਉਣ ਜਾਣ ਨੂੰ ਵੀ ਟਾਈਮ ਲੰਘ ਜਾਣਾ। ਨਹੀਂ ਕਿ
ਹੁਣ ਮੇਰਾ ਆਉਣ ਜਾਣ ਨੂੰ ਟਾਈਮ ਲੱਗ ਜਾਣਾ, ਤਾਂ ਮੈਂ ਕੈਂਸਲ ਕਰਤਾ।
ਤੇਰੇ ਮੂਹਰੇ ਐ ਸਮਝ ਲੈ 30 ਰੇੜੀਆਂ, 28 ਨਾ 26 28 ਰੇੜੀਆਂ ਅੰਦਰ ਖਾਸੀਆਂ ਖੜੀਆਂ ਨਾ। ਚੱਲ ਕੋਈ ਨਹੀਂ, ਹੁਣ ਤਾਂ ਵਿਹਲੇ ਹੋਊਗੇ ਹੀ, ਐਂਟਰ ਹੋ ਗਏ।
ਚਾਹ ਪਾਣੀ ਦੇਖਦੇ ਆ ਫਿਰ ਤਾਂ ਔਖਾ ਨਹੀਂ ਕੋਈ।
ਨਾ ਵੀ ਭਲਵਾਨ ਤਾਂ ਲੱਗ ਗਿਆ ਨੇੜੇ। ਕਿੰਨੀਆਂ ਰਹਿ ਗਈਆਂ ਭਲਵਾਨ?
5 10 ਰਹਿ ਗਈਆਂ।
ਦੋ ਗੇੜਾਂ 'ਚ ਚਲੇ ਜਾਊ।
ਹਾਂ, 7 7 ਜਾਨੀਆਂ।
ਅੱਛਾ।
ਹਾਂ, 7 ਜੋ ਵੀ ਜਾਨੀਆਂ। ਉਹ ਟਰਾਲੀ 'ਚ ਹੋਣ ਲੱਗ ਗਏ ਹੁਣ।
ਆਓ 6 7 6 7 ਟਰਾਲੀ 'ਚ ਹੋਣ ਲੱਗ ਗਈ ਉਧਰ, ਮੈਂ ਵੀ ਲਾਈਨ 'ਚ ਪੈ ਜਾਣਾ ਹੁਣ।
ਹਾਂ,
ਉਮੀਦ ਆ ਮੇਰੇ ਮੂਹਰੇ 10 ਕਾ।
ਨੀਂਦ ਕੱਢਿਆ ਐ।
ਨੀਂਦ ਜੀ ਆਈ ਵੀ ਨਹੀਂ ਹੈਗੀ, ਆ ਵੀ ਗਈ।
ਨਾ ਤਾਂ ਧੁੱਪਾਂ 'ਚ ਬੈਠ ਹੁੰਦਾ, ਨਾ ਛਾਵਾਂ 'ਚ ਬੈਠ ਹੁੰਦਾ, ਸਮਝ ਨਹੀਂ ਆਉਂਦਾ ਬੰਦਾ ਵੀ ਕਿੱਥੇ ਬੈਠੇ ਆ।
ਸ਼ਾਮਾਂ 'ਚ ਬਸ ਠੰਡ ਲੱਗਦੀ ਆ। ਇਹ ਤਾਂ ਜੂਨਾ ਮੋੜ ਦੀ ਫਿਲਮ ਵਾਲਾ ਕੰਮ ਆ, ਦੇਖਿਆ ਉਹ ਚੋਂ ਕਹਿੰਦਾ ਮੇਰਾ ਮੰਜਾ ਧੁੱਪਾਂ ਲੈ ਜਾਓ, ਕਦੇ ਸ਼ਾਮਾਂ ਲੈ ਜਾਓ, ਉੱਦਾਂ ਹੀ ਫਿਆ ਉਹ ਟੀਨਾ ਥੱਲੇ ਪੈ ਜਾ, ਅੱਧੀ ਧੁੱਪਾਂ ਅੱਧੀ ਛਾਵਾਂ ਏ।
ਹਾਂ, ਅੱਧੇ ਜਿਹੇ ਵਿਛਾ ਕੇ ਹਾਂ, ਇਹ ਮੋਰਿੰਡੇ ਮਿਲ ਦੇ ਟੀਨਾ ਹੀ ਹੈ।
ਹਾਂ ਹਾਂ, ਇਹ ਤੈਨੂੰ ਅੱਧੀ ਧੁੱਪਾਂ ਦਊਂਗੀ, ਅੱਧੀ ਛਾਵਾਂ ਦਊਂਗੀਆਂ,
ਇਹ ਆਹੀ ਸੇਵਾ ਵਾਸਤੇ ਆ, ਆਹੀ ਸੇਵਾ ਵਾਸਤੇ ਤਾਂ ਪਾਈਆਂ ਵੇ ਇਹਨਾਂ ਨੇ
ਇਹਨਾਂ ਥੱਲੇ ਪੈ ਸਕਦੇ ਆ।
ਵੀ ਇਹੋ ਜਿਹੇ ਮੌਸਮ 'ਚ ਸਰਦਾ ਰਹੇ ਬੰਦੇ ਦਾ।
ਭੱਜ ਲਿਆ ਫੋਰਮੈਨ ਹੀ ਆ ਗਿਆ ਉਹਦਾ ਨੰਬਰ ਉਧਰ ਜੋਖਣੇ ਨੂੰ।
ਆ ਸਾਰੀਆਂ ਤੇਰੇ ਮੂਹਰੇ ਜਿਹੜੇ ਪੰਜ ਸੱਤ ਖੜੀਆਂ ਇਹਦੇ ਕੋਲੇ ਆ।
ਏਦਾਂ ਹੀ ਆ ਬਾਈ ਸਾਰੀਆਂ ਹੀ, ਸਾਹਬ 300-300 ਰੁਪਏ ਨਹੀਂ ਛੱਡ ਕੇ ਗਏ ਵੇ ਆ।
ਬੰਦਾ ਤਾਂ ਕੋਈ ਹੋ ਗਿਆ।
ਬਹੁਤ ਘੱਟ ਆ, ਜੇ ਹੈਗੇ ਵੀ ਆ ਤਾਂ ਅਗਲਾ, ਮੈਂ ਕਹਿੰਦਾ ਪਤਾ ਨਹੀਂ ਅੱਜ 2 ਸਾਲ ਦੇ ਸਿਸਟਮ ਚੱਲਿਆ, ਬਹੁਤਾ ਨਹੀਂ ਤਾਂ 30% 40%,
ਪਹਿਲਾਂ ਤਾਂ ਕੋਈ ਨਹੀਂ ਤੇ ਛੱਡਦਾ। ਪਹਿਲਾਂ ਤਾਂ ਅਗਲਾ ਆਪਣੇ ਪਿੰਡ ਪੁੰਡ ਵਾਲੇ ਕੋਲ ਛੱਡ ਜੇ ਕਰਦਾ, ਤਾਂ ਊਂ ਤਾਂ ਛੱਡਦਾ ਵੀ ਨਹੀਂ।
ਹਾਂ 50% ਲੋਕ ਛੱਡ ਕੇ ਚਲੇ ਜਾਂਦੇ ਆ। ਚੱਲ ਦੇਖਦੇ ਆ ਕਿੰਨੀਆਂ ਕੁ ਜੋਖਦੇ ਆ ਹੁਣ।
ਜੁਕ ਜਾਣੀ 20 ਕੁ ਤਾਂ,
20 ਜੋਖੀ ਗਏ ਫਿਰ ਤਾਂ ਠੀਕ ਆ, ਫਿਰ ਤਾਂ ਮੁੰਡਾ ਦੀ 35 ਜੋਖਿਆ ਵਾ, 45 55 ਹੋ ਜੂ।
ਇੰਨੀ ਕੁ ਤਾਂ ਜੁਕ ਜਾਣੀ। ਪਰਾਂ ਵੀ ਖੜ ਜਾਣੀ ਆ ਨਾ 4 5
ਪਹਿਲਾਂ 10 ਜੋਖੀਆਂ 13।
13 15 ਜੁਕ ਦੂੰਗਾ।
ਚੱਲ
ਅੰਦਰ ਦੇਖਣਾ ਪੈਣਾ।
ਉਹਨਾਂ ਫੇਰ ਛੇਤੀ ਨੰਬਰ ਆ ਜਾਣਾ ਉੱਥੇ ਗਿਆ, ਫੇਰ ਛੇਤੀ ਛੇਤੀ ਜੋਖਣੀਆਂ ਪੈਣੀਆਂ ਇਹਨਾਂ ਨੂੰ। ਚਲੋ ਦੇਖਦੇ
ਚੱਲੀ ਪਾਣੀ
ਆ। ਵੀ ਮੁੰਡਾ ਚਾਹ ਲੈ ਕੇ ਆਇਆ, ਪਰ ਆਪ ਥਰਮੋਸ ਗੈਲੇ ਪੀ ਰਿਹਾ। ਓ ਆਪ ਥਰਮੋਸ ਗੈਲੇ ਪੀ ਰਿਹਾ, ਦੇਖ ਲਾ।
ਆ ਲੈ ਅਗਲਾ ਦੋ ਘੁੱਟ ਰਹਿ ਗਏ। ਚਾਹ ਲਾਦਾ ਦੇਖ ਲਓ, 60 ਰੁਪਏ ਵਾਲਾ ਦੁੱਧ ਵਾਲਾ 70
ਆ ਦੇ ਨਾ ਨਾ ਪਲਾਈ ਆ ਮੁੰਡੇ ਨੇ ਯਾਰ।
ਦੁੱਧ ਸਾਲੇ ਦੀ ਦੁੱਧ 'ਚ ਪੱਤੀ ਆ।
ਵਾਲਾ। ਹਾਂ
ਦੁੱਧ 'ਚ ਪੱਤੀ ਤੀ ਬਹੁਤ।
ਚਾਹ ਦੱਸਦਾ ਦੱਸ ਨੂੰ
ਹਾਂ,
ਗੱਗੇ ਦੀ ਗੱਲ ਸਹੀ ਆ, ਚਾਹ ਬਹੁਤ ਆਦਾ ਏ। ਨਹੀਂ ਚਾਹ ਬਹੁਤ ਵਧੀਆ ਸੀ। ਚੱਲ ਚੱਲੀਏ ਦੇਖੀਏ।
ਵਧੀਆ ਹੀ ਲੱਗਣੀ ਕੰਟੀਨ ਵਾਲੀ ਵੀ।
ਅੰਕਲ ਆ ਚੱਲੀਏ।
ਮੈਂ ਤਾਂ ਤਾਂ ਹੀ ਆਪਣਾ ਟਾਈਮ ਹੀ ਨਾਲ ਆਇਆ, ਪਤਾ ਆਪਣਾ ਬੋਰੀ ਬਿਸਤਰਾ ਵਿਆਹ ਕੇ ਟੌਰ ਨਾਲ ਪੈ ਜਾਣਾ। ਤੁਹਾਨੂੰ ਪਤਾ ਵੀ ਕੱਲ ਨੂੰ ਨੰਬਰ ਆਉਣਾ।
ਕੱਲ ਨੂੰ ਆਜੂ 10 11 ਵਜੇ ਤੱਕ।
ਮੇਰਾ ਵੀ ਰਾਤ ਨੂੰ 11 12 ਵੱਜਣੇ, ਤੇਰਾ ਦਿਨ ਚ ਆ ਜਾਣਾ ਮੌਜ ਗੱਲ।
ਬਾਈ ਅਸੀਂ ਤਾਂ ਹੀ ਨਹੀਂ ਆਉਂਦੇ, ਇਹਨੇ ਇੱਥੇ ਨੂੰ 2 ਵਜੇ ਘਰਾਂ ਜਾਂਦੇ ਨੂੰ। ਬਿੱਟੂ ਅਸੀਂ ਦਿਨ ਚ ਆਉਣਾ ਟੌਰ ਨਾਲ ਕੱਲ ਨੂੰ। ਡੂੰ ਡੂੰ ਕਰਾਉਂਦਿਆਂ ਨੇ ਲੰਘਣਾ, 10 ਕਮੇਟੀ ਦੇ ਘਰ ਕੋਲ ਵੀ ਖੜਨਾ ਫਿਰ ਮੈਂ ਵੀ ਆ ਕੇ।
ਆ ਫੜ, ਮੈਂ ਬੋਤਲ ਤਾਂ ਰੱਖਿਆ ਵਾ।
ਆਏ ਹਾਏ ਹਾਏ ਹਾਏ,
ਉਹ ਦਿਨ ਆ ਤੈਨੂੰ ਕਿਆ ਕਰਿਆ ਕਹਿੰਦਾ ਉਰੇ ਆ ਕੇ।
ਟਾਈਮ ਬਹੁਤ ਲਾਤਾ ਤੈਂ। ਉਹ ਮੈਨੂੰ ਆਏ ਤਾਂ ਜੀ ਮੇਰੀ
ਲੈ, ਹੁਣ ਤੂੰ ਮੇਰੇ ਕੋਲ ਟਰੈਕਟਰ ਛੱਡਦਾ, ਸਵੇਰੇ ਕੱਲੂ ਆ ਜਾਂਦਾ ਟੌਰ ਨਾਲ ਆਪਣਾ ਟਰੈਲਰ ਲੈ ਕੇ ਲੰਘ ਜਾਣਾ ਤਾ। ਸਵੇਰ ਦਾ ਕਾਠ ਵੱਜਿਆ ਬੈਠਾ ਰਹਿ।
ਚੱਲ ਆਏ ਤਾਂ ਮੈਂ ਕਿਹਾ ਟਰਾਲਾ ਵੀ ਦੇਣਾ ਕੱਲ ਨੂੰ ਅਗਲੇ ਦਾ।
ਯਾਰ ਆਪਾਂ 11 ਕੁ ਵਜੇ ਤੱਕ ਮੁੜੇ ਆਉਣਾ, ਵਿਹਲੇ ਹੋ ਜਾਣਾ।
ਹਾਂ, ਦਿਨ ਚ 11 ਵਜੇ ਤੱਕ ਤਾਂ ਹੋ ਜਾਣਾ ਵਿਹਲਾ ਤੈਂ। ਚੱਲ ਕੋਈ ਨਹੀਂ।
ਨਹੀਂ, 100 ਇਹ ਟਰਾਲੀ ਆ ਮੂਹਰੇ।
ਹਾਂ, 100 ਆ।
100 ਤਾਂ ਰਾਤ ਰਾਤ ਪੀੜ ਨਹੀਂ ਚਾਹੀਦੀ ਇਹਨੂੰ।
100 ਕਹਿੰਦੇ ਤਾਂ ਹੀ ਉਹ।
ਕਈ ਵਾਰੀ ਲਾ ਦਿੰਦਾ ਜੀ ਟਾਈਮ। ਚਲੋ ਫੇਰ ਵੀ ਜੇ ਦਿਨ ਚ ਵੀ ਹੋ ਗਿਆ, ਉਹ ਵੀ ਬਹੁਤ ਆ।
ਹਾਂ ਹਾਂ
ਹੁਣ ਜੇ ਸਾਜਰੇ ਵੀ ਕੰਡਾ ਹੋ ਗਿਆ, ਮੈਂ ਕੰਡਾ ਕਰਾ ਕੇ
ਬਾ ਹੁਣ ਮੇਰੇ ਮੂਹਰੇ 30 ਆ।
ਹਾਂ, ਆਹੋ, ਮੈਨੂੰ ਫੋਨ ਕਰਦੀ ਬਸ ਉਸੇ ਟਾਈਮ, ਮੈਂ ਕਿਸੇ ਨਾਲ ਲੈ ਕੇ ਮੋਟਰਸਾਈਕਲ ਪਰ ਆ ਜਾਣਾ।
ਸਾਈਡ ਦੱਬ ਕੇ ਖੜਾ ਲੈਣਾ ਉਰਲੀ ਸਾਈਡ। ਹਾਂ, ਪੂਰਾ ਸਾਈਡ ਦੱਬ ਦੇਣੀ ਕੰਡਾ ਕਰਾ।
ਬੱਸ ਚੜੇ ਆਇਓ ਨਹੀਂ,
ਆਹੋ, ਬਸ ਨਹੀਂ ਜੇ ਸਾਜਰੇ ਵੀ ਹੋਇਆ, ਜੇ ਤੜਕੇ ਤੁੜਕੇ ਨੂੰ ਹੋਇਆ ਤਾਂ ਵੀ ਫੋਨ ਕਰਦੀ ਬਸ।
ਸਾਜਰੇ ਤਾਂ ਨਹੀਂ ਹੁੰਦਾ ਜੀ, ਦਿਨ ਚ ਤਾਂ ਹੋ ਹੀ ਜਾਣਾ, ਤੜਕਾ ਤਾਂ ਨਹੀਂ ਹੁੰਦਾ।
ਨਹੀਂ ਪਤਾ ਕਈ ਵਾਰ ਬਹੁਤ ਭੀੜ ਦਿੰਦਾ ਇਹ।
ਫੇਰ ਵੀ 70 ਟਰਾਲੀਆਂ ਦਾ ਫਰਕ ਆ। ਜਦ ਮੈਂ ਵਿਹਲਾ ਹੋ ਗਿਆ ਜਦ ਤੇ 70 ਟਰਾਲੀਆਂ ਪੈਣੀਆਂ ਤੈਨੂੰ, 60 70।
ਜਾਂ ਨੇੜੇ ਜੇ ਹੋਇਆ ਬਸ।
ਨਹੀਂ, ਕਿੰਨੀ ਭਰੀ ਆ ਹੁਣ ਇਹ?
ਹੈ 234 ਭਰੀ ਆ, ਉਹ ਥੱਲੇ ਦੂਆ ਵੀ ਪਿਆ ਬਚਿਆ ਵਾ 13 ਕੁਇੰਟਲ।
ਕਿੰਨੀ ਭਰੀ ਆ? ਉਹ ਅੱਛਾ, ਫੇਰ ਉਹ ਲੱਗ ਲੈ।
ਉਹ ਤਾਂ ਵਜਨ ਹੁੰਦਾ ਘਟ ਵੀ ਜਾਂਦਾ ਸੁੱਕੇ ਪਏ ਦਾ ਸਾਲੇ ਦਾ।
13 ਤੀਆ 39,
13 ਕੁਇੰਟਲ ਉਦਣ ਵੀ ਦਾ 13 14।
30 ਭਰੀਆਂ ਉਹ ਹੋ ਗਈਆਂ, 234, 265 ਭਰੀ ਹੋ ਗਈ।
ਹੋ ਜਾਣਾ 110 ਦੂਤਾ ਹੁਣ।
ਹੋਣਾ ਹੋ ਜਾਣਾ, ਹੋਣਾ ਕਦੇ ਨਹੀਂ।
ਘਟੂਗਾ
ਹਾਂ ਦੇ ਲੈ, ਪਰਸੋਂ ਛਿੱਲਿਆ ਦਾ ਦਿਲ ਨਾ,
ਹੁਣ ਬਾਈ ਮੈਂ ਦੇਖਦਾ ਛਿੱਲ ਕੇ ਨਾ ਖੜਾ
ਆ ਗਰਮੀ ਬਹੁਤ ਆ।
ਕਿਆ ਹਾਲ ਹੋਇਆ ਵਾ।
18 ਸਾਲਾ ਊਂ ਵੀ ਛੇਤੀ ਹੋ ਜਾਂਦਾ।
18 ਨੂੰ 95 ਆ।
ਨਾ ਨਾ, ਇਹ 18 ਏ,
ਅੱਛਾ ਹਾਂ, ਸੱਚ ਉਰਲੇ ਪਾਸੇ ਤੇ ਬਣਾਇਆ ਤਾਂ
18 ਹੈ ਯਾਰ,
ਉਰਲੀ ਸਾਈਡ ਤੇ ਵੱਢਿਆ ਇਹ।
18 ਦਾ।
ਮੈਂ ਵੀ ਕਹਾਂ ਵੀ ਸਾਲਾ 18 ਲਾਲ ਜਾ ਹੁੰਦਾ
ਆਹ ਗੰਨਾ ਦੇ ਕਿੰਨਾ ਸਿੱਧਾ,
ਵਜਨ ਦੇਖੀ ਕਿੰਨਾ ਉਹਦੇ ਥੱਲੇ ਮੈਂ
ਉਹੀ ਤਾਂ ਚੱਕਰ ਹੈ, ਸਿੱਧੀ ਚੀਜ਼ ਦਾ ਫਰਕ ਆ।
ਦਹਾਂ ਤੇ ਸਾਲੇ ਨੂੰ ਉੱਪਰ ਤੇ ਬੰਦੇ ਕਰੀ।
ਫਿਰ ਟੇਢਾ ਹੋ ਜਾਣਾ।
ਇਹ ਵੀ ਦੇਖ ਜਮਾਂ ਹੀ ਸਿੱਧਾ ਬੈਠਾ ਹੈ।
ਹਾਂ, ਬਿਲਕੁਲ ਸਿੱਧਾ, ਨਾਲੇ ਕਿੰਨਾ ਲੰਬਾ,
ਐ ਵੀ ਨਹੀਂ ਬਰੀਕ ਆ ਸਾਲਾ, ਠੀਕ ਹੈ ਨਾ ਊਂ।
ਐ ਨਾਰਮਲ ਆ, ਨਾ ਹੀ ਬਹੁਤਾ ਮੋਟਾ ਨਾ ਹੀ ਪਤਲਾ, ਠੀਕ ਆ।
ਧਰਤੀ ਦਾ ਫਰਕ ਪੈ ਜਾਂਦਾ।
ਹਾਂ, ਜ਼ਮੀਨ ਦਾ ਹੁਣ ਚੌਂਤੇ ਕਿ ਨਹੀਂ 85 ਕਰਦਾ ਹੀ ਨਹੀਂ, ਦੇਖ ਲੈ ਆਪਣੇ ਕੀ ਨਹੀਂ ਖੜਦਾ ਨਹੀਂ।
ਆਪਣੇ ਤਾਂ ਇੰਨੀ ਇੰਨੀ ਜੜਾਂ ਆਏ ਨਹੀਂ ਨਾਲ।
ਮਿੱਠੂ ਚੱਲ ਦੇਖੀਏ ਚੱਲੀਏ ਕਿਤੇ, ਤੇਰੀਆਂ ਰੇੜੀਆਂ ਉਧਰ, ਤੇਰੀ ਸਭ ਤੋਂ ਮੂਹਰੇ ਤੈਂ ਚੁੱਕਣਾ
ਹਲੇ ਨਹੀਂ, 1.5 ਘੰਟਾ ਚ
ਲਾ। ਉਹ ਲੰਘ ਗਿਆ ਉਰੇ ਦੇ ਜਿਹੜੇ ਟਰਾਲੇ ਪਰ ਮੈਂ ਖੜਾ ਤੇ ਪਿਆ ਤੇ ਇੱਥੇ।
ਕੌਣ
ਉਹ ਵੀ ਤਾਂ ਲੰਘ ਗਿਆ, ਉੱਥੇ ਖੜ ਗਿਆ ਮੂਹਰੇ ਜਾ ਕੇ
ਹਾਂ
ਉਹ ਦੇ ਗੰਨਾ ਜੜਾਂ ਇੱਕ ਨਹੀਂ ਹੈ ਉਹਨੂੰ
ਇਹਨੂੰ ਕਿਹੜਾ, ਇਹਨੂੰ ਤਾਂ ਹੈਗੀ ਆ ਜੇ ਮੜੀ ਜੀ ਬਈ ਕਰੇਗਾ, ਸਾਡੇ ਬਹੁਤ ਆਉਂਦੀ ਜੜ ਹੁਣ। ਇਹਨੂੰ ਨਹੀਂ ਹੈਗੀ ਹਰਸ਼ਵੀਰ ਵਾਲੇ ਨੂੰ।
ਉਹ ਯਾਰ ਪਾਣੀ ਦਾ ਫਰਕ ਹੈ।
ਆਪਣੇ ਪਾਣੀ ਭਾਰਾ।
ਨਹੀਂ ਨਹੀਂ ਨਹੀਂ, ਆਪਣੇ ਚੋਈ ਚੱਲਦੀਆਂ ਨਾ ਜਿਹੜੀਆਂ ਸਾਲੀਆਂ ਮੁੱਛਾਂ ਜੀਆਂ ਬਣੀ ਜਾਂਦੀਆਂ ਗੰਨੇ ਤੇ।
ਚੋਈ।
ਇੱਕ ਜਿਹੜਾ ਆਪਾਂ ਪਾਣੀ ਭਰ ਭਰ ਖੜਾਈ ਜਾਂਦੇ ਆ, ਉਹਦੇ ਕਰਕੇ ਵੀ ਮੁੱਛਾਂ ਬਣੀ ਜਾਂਦੀਆਂ,
ਹਾਂ, ਉਹਦੇ ਗੱਲ ਨਹੀਂ ਖੜਦੀਆਂ, ਚੋਈ ਦਾ ਖੜਦੀਆਂ। ਹਫਤਾ ਪਾਣੀ ਜਦ ਚੱਲੀ ਜਾਣਾ ਇੱਕ ਸਾਰ, ਇੰਨੇ ਚ ਉੱਥੇ ਜੜ ਫੁੱਟੇ ਆਉਂਦੀ ਆ।
ਜੜ ਫੱਟੇ ਹੁੰਦੇ।
ਆਹ ਉਹ ਤਾਂ ਹੈ, ਉਸ ਬੀਜਾਂ ਦਾ ਵੀ ਫਰਕ ਆ। 38 ਨੂੰ ਨਹੀਂ ਇੰਨੀ ਜੜ ਆਉਂਦੀ।
95 ਨੂੰ ਬਹੁਤ ਆ।
ਤੇਰੇ ਹੈਗੀ ਆ?
ਹਾਂ, 95 ਨੂੰ, 18 ਨੂੰ।
95 ਲੱਦਿਆ ਬਈ ਇਹਨੇ ਦੇਖ ਲੈ।
ਹਾਂ, ਬਹੁਤ ਜੜਾਂ ਨੂੰ 95 ਨੂੰ ਜੜ ਬਹੁਤ ਫੁੱਟਦੀ ਆ,
38 ਨੂੰ ਨਹੀਂ ਹੈ ਸਾਲੀ ਇੰਨੀ ਜੜ।
38 ਨੂੰ ਘੱਟ ਆ।
ਮੈਂ ਵੀ ਕੱਲ ਨੂੰ ਲੱਦ ਦੇਣੀ ਦੁਬਾਰੇ, ਪਰਸੋਂ ਨੂੰ ਕਹਿੰਦਾ ਲੱਦ ਦੂੰਗਾ।
ਲਦਾ ਲਦਾ, ਤੇਰੀ ਆ ਜਾਣੀ 150 ਵਾਲੀ।
150 ਕੁਇੰਟਲ ਵਾਲੀ ਲੱਦ ਲੈਣੀ।
95 ਪਾ ਲੈ ਲਿਆਉਣਾ ਹੁਣ।
ਹੁਣ 95 ਪਾਉਣਾ, 18 ਛੱਡਤਾ ਹੁਣ।
18 ਤਾਂ ਉਹੀ ਸਾਈਡ ਚ ਕਰਨੀ ਸੀ ਚੂਹੇ ਤੇ।
ਲੈ ਅੱਛਾ।
ਇੱਕੋ ਖੱਤੀ ਜੀ ਪਾਉਣੀ ਤੇ ਬੱਲ ਕੇ ਸਵਾਰ ਲੂੰਗੇ ਇਹਨੂੰ।
ਚੱਲ ਠੀਕ ਆ।
ਕਿੰਨੀਆਂ ਪਰਚੀਆਂ ਰਹਿ ਗਈ?
ਪਰਚੇ ਤਾਂ ਬਥੇਰੀਆਂ ਪਈਆਂ ਹਲੇ।
ਉਹ ਤਾਂ ਬਹੁਤ ਖੜਾ ਮੇਰੇ ਕੋਲ, ਹਿੱਲਦਾ ਹੀ ਨਹੀਂ ਸਾਲਾ।
ਉਹ ਕਹਿੰਦਾ ਐਤਕੀ ਵੈਸੇ ਪਤਾ ਨਹੀਂ ਮਿਲ ਦਾ ਇੱਕ ਫਰਕ ਆ, ਪਤਾ ਨਹੀਂ ਥੋੜੀ ਗਰਮੀ ਛੇਤੀ ਆ ਗਈ।
ਅੱਜ ਪੈਸੇ ਵੀ ਪਏ ਆ,
ਕਿੰਨੀ ਤੱਕ ਦੇਖੀ ਤਾਂ ਮੇਰੇ ਆ
ਆਏ ਨਹੀਂ ਪਤਾ ਦੇਖਾਂ
10 ਦਿਨ ਤੇ
ਗਏ
ਮੇਰਾ ਪਿਆ ਅੱਜ
10 ਦਿਨ ਦਾ ਪਏ ਹੋਣੇ ਤੇ ਤੇਰੇ ਕੋਲ ਮੈਸੇਜ ਨਹੀਂ ਆਇਆ ਆ ਤੇਰੇ ਉਦਣੇ ਵਾਲੀ ਦੀ
ਨਾ ਮੇਰੇ ਫੋਨ
ਨਾ।
ਦੂਏ
ਉਹਦੇ
ਮੈਨੂੰ ਅੱਜ
ਫੋਨ
ਵਾਸਤੇ ਪਰਚੀ ਵੀ ਨਹੀਂ ਸਿੱਟੀ।
ਆਇਆ ਮੈਸੇਜ ਆ, ਦੇਖ ਆ ਆਇਆ 40,470 ਰੁਪਈਆ।
ਆਉਣਾ ਮੇਰਾ। ਇਹ ਪੈ ਗਏ 28 ਤੱਕ ਪੈ ਗਏ, ਉਹਦੇ ਪਿੱਛੇ 28 1।
10 ਕਿੱਥੇ ਲਿਖੀ ਬਿਠਾਈ?
ਉਹ 2 ਦਿਨ ਦੇ ਪਏ ਆ,
ਹਾਂ, 28 ਤੱਕ
ਬਹੁਤ ਆ। ਮੇਰੀ 27 ਤਰੀਕ ਦੀ ਤੀ ਜਿਹੜੀ ਮੈਂ ਗੇਰ ਕੇ ਗਿਆ ਤਾਂ ਉਹ ਆ ਤੇਰੀ ਇਹ।
ਪੈ ਗਏ ਜਿਹੜੇ ਆਪਾਂ ਗਏ।
ਹਾਂ, ਜਿਹੜੀ ਤੂੰ ਮੇਰੀ 150 ਵਾਲੀ ਗੇਰ ਕੇ ਗਿਆ ਤਾਂ ਉਹਦੇ ਪੈ ਗਏ।
ਅੱਛਾ, ਮੈਂ ਤੁਹਾਡੇ ਵਾਲੀ 150 ਵਾਲੀ ਦਾ। ਠੀਕ ਆ, ਠੀਕ ਆ, ਠੀਕ ਆ।
2 ਦਿਨ ਤੇ ਪੈ ਗਏ
ਹਾਂ, ਇਹ ਤੇਰੀ 100 ਵਾਲੀ ਮੈਂ ਜਗਦੀਪ ਇਕੱਠੇ ਗੇਰ ਕੇ ਗਏ ਤੇ।
ਜਿਹੜੇ 104 ਜਗਦੀਪਾ ਕਿੱਲੇ ਦਾ ਮੇਰੇ ਟਰਾਲੀ ਉਹ ਆ
ਮੇਰੇ ਹੀ ਪੈ ਗਏ ਹੋਣੇ ਫਿਰ।
ਹਾਂ ਹਾਂ, ਉਹਦੇ ਆ ਇਹ ਪੈਸੇ ਤਾਂ ਗੱਲ ਦੀ ਗੱਲ ਹੀ ਚੱਲਦੇ ਆ।
104 ਕੁਇੰਟਲ ਦਾ।
ਹੁਣ 28 ਤੱਕ ਹੋ ਗਏ, ਅੱਜ ਦਸੇ ਹੋਈ ਆ, 12 13 ਦਿਨੇ ਪਿੱਛੇ ਆ। ਪੈਸਿਆਂ ਦੀ ਕੋਈ ਕਸਰ ਨਹੀਂ ਹੈਗੀ। ਬਸ ਆਹ ਵੀ ਪੀੜ ਦਾ ਨਹੀਂ ਹੈਗਾ, ਦੰਦ ਲੱਗਣੇ ਵਾਲੇ ਨਵੇਂ।
ਉਹ ਰਹਿਣ ਦੇ ਤੂੰ ਪੀੜੀ ਜਾਂਦੇ ਜਿਹਾ ਜਿਹਾ ਪੀੜ ਦਾ ਪੈਸੇ ਪੈਸੇ ਪੀ ਜਾਣਾ।
ਉਹ ਹੋਰ ਕਿਤੇ ਤੇਜ਼ ਚਲਾ ਕੇ ਧਰਨਾ ਹੋ ਜਵੇ।
ਮੈਂ ਉਹੀ ਕਹਿੰਦਾ ਪੀੜ ਦਾ ਪੀੜ ਲਾਉਣ ਦੇ ਜਿੰਨਾ ਕੁ ਪੀੜ ਦਾ। ਉਦਣ ਉਹਨਾਂ ਨੇ ਗੇੜ ਵੀ ਦੂਏ ਲੁੱਟ ਲਾਏ ਤੇ ਬਾਈ ਦੇ ਚ ਲੰਬੇ ਗੰਨੇ ਨੂੰ ਆ ਹਰੇਕ ਗੇੜ ਮਾਏ ਭਰੀ ਪਾਈ ਹੋਈ ਸੀ
ਕਿੱਦਾਂ
ਹਰੇਕ ਗੇੜ ਤੇ ਬਾਅਦ
ਆਪਣੇ ਜਿਹੜਾ ਉਦਣ ਹੋਇਆ ਆਏ। ਇਹਦੇ ਚ ਗੇੜ ਨਹੀਂ ਹੈਗਾ ਇਹ ਕੋਈ ਵੀ।
ਉਹ ਹੋ ਜਾਣਾ ਵਜਨ ਪੂਰਾ। ਬਾਕੀ ਟਰੈਕਟਰ ਨੂੰ ਕੁਝ ਨਹੀਂ ਪਤਾ ਲੱਗਦਾ ਯਾਰ, ਇਹ ਵਿਹਲਾ ਵਹਿਮ ਆ।
ਇਹਨੂੰ ਤਾਂ ਕੋਈ ਨਹੀਂ ਭੁਲੇਖਾ
ਇਹਨੂੰ ਕਿਆ ਪਤਾ ਲੱਗਣਾ
ਉਹ ਇਹਨੂੰ ਛੱਡ, ਮੇਰੇ ਵਾਲੇ ਨੂੰ ਨਹੀਂ ਪਤਾ ਲੱਗਿਆ।
ਵਾਲੇ ਨੂੰ ਨਹੀਂ ਪਤਾ।
ਯਾਰ, 150 ਘੜੀਸ ਗਿਆ, ਉਹਨੂੰ ਵੀ ਪਤਾ ਲੱਗਿਆ ਕਿ
ਤੇ ਤੇਰਾ ਗੰਨਾ 150 ਨਹੀਂ ਹੈਗਾ ਜੇ ਉਹਨੇ ਨਹੀਂ ਦੱਸਿਆ ਤੇਰੇ ਨੇ
ਨਾ ਇਹਦਾ ਮੂੰਹ ਚੱਕਦਾ ਯਾਰ,
ਨਹੀਂ, ਚੜਾਈ
ਹੈ।
ਮੇਰਾ ਮੂੰਹ ਚੱਕਦਾ, ਚੜਾਈ ਪਤਾ ਦੱਸ
ਪਰ ਤਾਂ ਦੱਸਦਾ ਏ, ਚੜਾਈ ਪਰ ਤਾਂ ਦੂਆ ਮੰਗਣ ਲੱਗ ਗਿਆ ਤਾ, ਤੀਏ ਤੇ ਦੂਏ ਪਰ ਆ ਗਿਆ ਤਾਂ ਉਹ ਨਹੀਂ ਪਤਾ ਲੱਗਦਾ ਆਮ ਨਾਰਮਲ।
ਤੇ ਉਹ
ਉਹ ਚੌਥੇ ਚੜਾ ਦਿੰਦਾ।
ਉਹ ਤਾਂ ਟਰਾਲਾ ਖੁੱਲੀ ਜਾਣਾ,
ਪਹਿਲਾਂ ਮੈਂ ਚੌਥੇ ਚੜਾ ਦਿੰਦਾ ਟੌਪ ਗੇਅਰ ਚ 110 15 ਕੁਆਂਟਲ ਨੂੰ। ਇੱਕ ਦਿਨ 117 ਕੁਆਂਟਲ ਦਾ ਮੇਰੇ ਕੋਲ 18 ਟੌਪ ਗੇਅਰ 20 ਤਾਂ ਸਮਝ ਲੈ ਕਾਟ ਲਾ ਕੇ ਟੌਪ ਗੇਅਰ ਤੇ ਚੜ ਗਿਆ।
ਕੁੰਦੇ ਵਾਲਾ ਟਰਾਲਾ ਵੀ ਆ ਜਾਣਾ ਪਰਸੋਂ ਚੌਥੇ ਨੂੰ।
ਆ ਜਾਣਾ ਚੱਲ। ਚੁੱਕ ਗਿਆ ਭਲਵਾਨ, ਹੋ ਗਿਆ ਪੂਰਾ।
ਹਾਂ ਹਾਂ ਹਾਂ,
ਚੱਲ ਕੋਈ ਨਹੀਂ, ਪੂਰਾ ਹੋਣਾ ਚਾਹੀਦਾ ਬਸ।
ਮੇਰਾ ਆਊ ਹੁਣ 12 ਵਜੇ ਨੰਬਰ ਤੇ
ਮੈਂ 12 ਵਜੇ ਤੱਕ ਜਾਗੂਗਾ, ਮੈਂ ਤਾਂ ਬਿਸਤਰਾ ਡਾਉਣ ਲੱਗਿਆ।
ਅੱਧੀ ਰਾਤ ਨੂੰ। ਇਸ ਤਰ੍ਹਾਂ ਕਾਹਦੇ ਬੈਠਾ ਅੱਛਾ ਉੱਪਰ ਆਓ ਆਓ ਫਿਰ ਤਾਂ ਮਾਂ ਟਰਾਲੇ ਪਰ ਨਹੀਂ ਨਾ ਹੈ,
ਮਿੰਜੀ ਹੈਗੀ ਆ, ਮਿੰਜੀ ਪਰ ਨਾ ਟਰੈਕਟਰ ਪਰ ਹੈਗੀ ਆ ਮਿੰਜੀ। ਬਿਸਤਰਾ ਢਾ ਕੇ ਆਪਣਾ ਪੈ ਜਾਣਾ। ਤੂੰ ਆਪਣਾ ਲੰਘ ਜੀ ਆਰਾਮਦਾਰੀ ਆ। ਕਿੱਧਰ ਨੂੰ ਜਾਊਂਗਾ ਹੁਣ?
ਮੈਂ ਤਾਂ ਵਿੱਚ ਨੂੰ ਜਾਊਂਗਾ।
ਦੁੱਗਰੀ ਨੂੰ ਇੱਧਰ ਨੂੰ ਲੰਘ ਜੀ। ਨਹੀਂ ਹਜੇ
ਚੱਲ ਦੇਖ ਲੂੰਗਾ, ਬੈਠਣਾ ਬਹਿ ਜਾਣਾ, ਜੇ ਤੇ ਬਿਠਾਉਣਾ ਬਹਿ ਜਾ।
ਮੈਂ ਬਣਾ ਕੇ ਤੈਨੂੰ ਠੰਡ 'ਚ ਜ਼ਰੂਰੀ ਮਾਰਨਾ।
ਠੰਡ ਕਿਹੜੀ ਆ, ਗਰਮੀ ਪਈ ਆ।
ਲੈ ਮੈਨੂੰ ਤਾਂ 2 ਵੱਜ ਜਾਣੇ
ਨਹੀਂ ਇੰਨਾ ਹੁਣ ਕਿੰਨੇ ਨੰਬਰ ਰਹਿ ਗਏ ਤੇਰੇ ਮੂਹਰੇ?
20।
ਦਸੇ ਜੋਖੀਆਂ, ਫਿਰ ਦੋ ਵਾਰੀਆਂ ਜਾਊ ਹਲੇ, ਉਹੀ 11 12 ਵੱਜ ਜਾਣੇ।
ਹਾਂ 12 ਵਜੇ ਜੁਕੂਗਾ ਮੇਰੇ ਹਿਸਾਬ ਗੱਲ।
ਆਓ ਜੋ ਇਹਨੂੰ 10 ਟਰਾਲੀਆਂ ਆ ਵੀ ਖੜੀਆਂ।
2 ਵਜੇ ਤੱਕ ਖਾਲੀ ਹੋਊਗਾ।
ਚੱਲ
ਚੱਲ ਤੇਰੇ ਮੂਹਰੇ ਤਾਂ ਇੱਕ ਰਹਿ ਗਈ ਰੇੜੀ ਆਹ।
ਫਿਰ ਰਾਤ ਨੂੰ ਆਉਂਗਾ।
ਹਾਂ, ਕਰਾਲੀ ਨੂੰ ਆਏ ਕਰਦਾ ਮੈਂ। ਆਪਾਂ ਤਾਂ ਕਰਾਲੀ ਨੂੰ ਲੰਘੇ ਆਈਦਾ। ਚੱਲ ਠੀਕ ਆ ਫਿਰ, ਪਈਏ ਜਾ ਕੇ ਹੁਣ ਤੇਰੇ ਖਾਲੀ ਹੋ ਕੇ ਜਾਂਦਾ ਇਹਨੇ ਖਾਲੀ ਹੋ ਜਾ।
ਬਾ ਹੋ ਜਾਣਾ ਅੱਧੇ ਘੰਟੇ ਗੱਲ।
ਹੂੰ ਹੂੰ ਇਹ ਵੀ ਪੰਗੇ ਹੋ ਜਾਂਦੇ ਜੀ, ਖੋਲ ਕੇ ਜੋਖਣ ਲੱਗਿਆ ਮੂਹਰੇ ਨੂੰ ਇੰਨਾ ਗੰਨਾ ਕਰ ਗਿਆ, ਕੰਮ ਖਰਾਬ ਹੋਇਆ ਪਿਆ ਹੈ। ਉਹ ਛਤਰੀ ਤੇ ਗੈਲ ਲੱਗਿਆ ਪਿਆ, ਖੋਲ ਕੇ ਜੋਖਣ ਲੱਗਿਆ, ਖਾਲੀ ਕਰਾਉਂਗਾ ਨਹੀਂ ਛਤਰੀ ਵੀ ਕਰ ਜਾਣਾ ਸਾਰਾ ਹੀ। ਤਾਂ ਹੁਣ ਖੋਲਿਆ, ਜੇ ਰੱਸੇ ਖੋਲਣੇ ਆ ਇਹ ਤਾਂ ਨਹੀਂ ਤਾਂ ਨਿਕਲ ਜੂ। ਖੜ ਗਿਆ, ਖੜ ਗਿਆ, ਖੜ ਗਿਆ, ਬਚਾਅ ਹੋ ਗਿਆ। ਅਜੇ ਰੱਸੇ ਖੋਲਣੇ ਆ। ਉਹ ਪਿੱਛੇ ਤੇ ਨਹੀਂ ਖੋਲੂਗੇ ਬਾਈ? ਖੁੱਲ ਗਿਆ ਇੱਕ। ਬਹੁਤ ਪੰਗਾ।